ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ, ਜਿਵੇਂ ਕਿ ਇਹ ਹਰੇ ਮਟਰ ਹੁੰਦੇ ਹੈਗੇ ਤੇ ਇਹ ਸਰਦੀ ਦੀ ਰੁੱਤ ਦੇ ਵਿੱਚ ਹੀ ਜ਼ਿਆਦਾ ਮਿਲਦੇ ਆਪਾਂ ਨੂੰ ਇਹ। ਤੇ ਹੁਣ ਜਿਵੇਂ ਸਰਦੀ ਦੀ ਰੁੱਤ ਜਾਣ ਵਾਲੀ ਹੈਗੀ ਤੇ ਇਸੇ ਤਰ੍ਹਾਂ ਹੀ ਇਹ ਮਟਰ ਵੀ ਹੁਣ ਸੀਜ਼ਨ ਇਹਨਾਂ ਦਾ ਚਲਾ ਜਾਊਗਾ ਤੇ ਗਰਮੀ ਦੇ ਵਿੱਚ ਇਹ ਬਹੁਤ ਜ਼ਿਆਦਾ ਮਹਿੰਗੇ ਹੋ ਜਾਂਦੇ ਜੀ। ਤੇ ਸਰਦੀ ਦੇ ਵਿੱਚ ਆਮ ਆਪਾਂ ਨੂੰ ਵੀਹ ਰੁਪਏ ਕਿਲੋ ਇਹ ਮਿਲ ਜਾਂਦੇ ਆ ਹੁਣ, ਜਿਹੜਾ ਰੇਟ ਹੈ ਇਹਨਾਂ ਦਾ ਜੀ ਬਾਜ਼ਾਰ ਦੇ ਵਿੱਚ, ਮਾਰਕੀਟ 'ਚ। ਤੇ ਗਰਮੀ ਵਿੱਚ ਆਪਾਂ ਨੂੰ ਇਹੀ ਮਟਰ ਜੀ ਬਹੁਤ ਜ਼ਿਆਦਾ ਮਹਿੰਗੇ ਖਰੀਦਣੇ ਪੈਂਦੇ ਹੈਗੇ ਤੇ ਨਾ ਹੀ ਆਪਾਂ ਨੂੰ ਫਰੈਸ਼ ਮਟਰ ਮਿਲਦੇ ਹੈਗੇ ਇਹ। ਤੇ ਘਰ ਦੇ ਵਿੱਚ ਆਪਾਂ ਇਹਨਾਂ ਨੂੰ ਇੱਕ ਸਾਲ ਲਈ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ ਜੀ, ਤੇ ਪੂਰਾ ਸਾਲ ਆਪਾਂ ਮਟਰ ਦੀ ਸਬਜ਼ੀ ਵਗੈਰਾ ਇੰਜੋਏ ਕਰ ਸਕਦੇ ਆਂਗੇ, ਬਣਾ ਸਕਦੇ ਆਂਗੇ। ਘਰ ਦੇ ਵਿੱਚ ਹੀ ਸਟੋਰ ਕਰਕੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਰੱਖ ਕੇ ਦਿਖਾਵਾਂਗੇ ਜੀ ਅੱਜ ਤੁਹਾਨੂੰ। ਤੇ ਇੱਕ ਇੱਕ ਸਾਲ ਲਈ ਆਪਾਂ ਇਹਨੂੰ ਸਟੋਰ ਕਰਾਂਗੇ ਜੀ, ਇਸ ਤਰੀਕੇ ਨਾਲ ਸਟੋਰ ਕਰਨੇ ਆ ਇਹ, ਤੇ ਬਹੁਤ ਹੀ ਸੌਖਾ ਤਰੀਕਾ ਜੀ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਤਰੀਕਾ ਦੱਸਾਂਗੇ ਜੀ, ਇਹਨੂੰ ਆਪਾਂ ਕਿਵੇਂ ਸਟੋਰ ਕਰਕੇ ਰੱਖਾਂਗੇ ਇੱਕ ਸਾਲ ਲਈ, ਇਹ ਖਰਾਬ ਨਹੀਂ ਹੋਣਗੇ ਬਿਲਕੁਲ ਵੀ ਜੇਕਰ ਤੁਸੀਂ ਇਹ ਤਰੀਕਾ ਵਰਤੋਗੇ। ਸਭ ਤੋਂ ਪਹਿਲਾਂ ਇੱਥੇ ਆਪਾਂ ਲੈ ਲਏ ਜੀ ਮਟਰ, ਤੇ ਇਹ ਆਪਣੇ ਕੋਲ ਡੇਢ ਕਿਲੋ ਮਟਰ ਹੈਗੇ। ਤੇ ਮਟਰ ਆਪਾਂ ਇਦਾਂ ਦੇ ਲੈਣੇ ਆ ਜੀ, ਤੇ ਆਪਾਂ ਕਈ ਵਾਰ ਕੱਚੇ ਜਿਹੇ ਮਟਰ ਹੁੰਦੇ ਆ, ਉਹ ਵਾਲੇ ਨਹੀਂ ਲੈਣੇ ਹੈਗੇ, ਤੇ ਇਸੇ ਤਰੀਕੇ ਦੇ ਮਟਰ ਲੈਣੇ ਹੈਗੇ ਪੱਕੇ ਜੇ, ਜਿਵੇਂ ਇਹ ਪੱਕੇ ਪੱਕੇ ਮਟਰ ਆ ਇਹ ਸਾਰੇ। ਹੁਣ ਇਸ ਤਰੀਕੇ ਦੇ ਮਟਰ ਹੀ ਆਪਾਂ ਸਟੋਰ ਕਰਕੇ ਰੱਖਾਂਗੇ ਜੀ। ਤੇ ਹੁਣ ਆਪਾਂ ਮਟਰਾਂ ਨੂੰ ਤੇ ਸਾਰਿਆਂ ਨੂੰ ਕੱਢ ਕੇ ਰੱਖ ਲਾਂਗੇ ਜੀ। ਦੇਖੋ ਜੀ, ਆਪਾਂ ਸਾਰੇ ਮਟਰ ਇੱਥੇ ਕੱਢ ਲਏ ਤੇ ਤੁਸੀਂ ਇੰਨਾ ਕੁ ਦੇਖ ਲੈਣਾ ਇੱਥੇ ਵੀ ਜਾਂ ਕੋਈ ਖਰਾਬ ਦਾਣਾ ਜਾਂ ਕੋਈ ਕਈ ਵਾਰ ਹੁੰਦੇ ਆ ਛੋਟੇ ਮੋਟੇ ਦਾਣੇ ਹਿੱਸੇ ਜਿਹੇ ਹੁੰਦੇ ਹੈਗੇ, ਉਹਨਾਂ ਨੂੰ ਪਹਿਲਾਂ ਹੀ ਤੁਸੀਂ ਕੱਢ ਦੇਣੇ ਹੈਗੇ ਤਾਂ ਕਿ ਇਹ ਦੂਸਰੇ ਮਟਰਾਂ ਨੂੰ ਨਾ ਖਰਾਬ ਕਰ ਸਕਣ। ਪਹਿਲਾਂ ਹੀ ਆਪਾਂ ਸਾਫ਼-ਸਾਫ਼ ਦਾਣੇ ਇਸ ਤਰੀਕੇ ਨਾਲ ਵੇਖ ਕੇ ਲੈ ਲੈਣੇ ਆ। ਤੇ ਹੁਣ ਆਪਾਂ ਇੱਧਰ ਕਰ ਲਿਆ ਜੀ ਪਾਣੀ ਗਰਮ, ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ, ਅੱਧਾ ਕੁ ਚਮਚ, ਛੋਟਾ ਅੱਧਾ ਚਮਚ ਹੀ ਲਿੱਤਾ ਆਪਾਂ ਨਮਕ ਦਾ। ਤੇ ਇੱਕ ਚਮਚ ਇੱਥੇ ਆਪਾਂ ਪਾਵਾਂਗੇ ਜੀ ਚੀਨੀ ਦਾ, ਖੰਡ ਦਾ ਜੀ। ਤੇ ਤੁਸੀਂ ਮਟਰਾਂ ਦੇ ਹਿਸਾਬ ਨਾਲ ਹੀ ਪਾਉਣਾਗਾ ਇਹ। ਇਹ ਆਪਾਂ ਜਿਹੜੇ ਕੱਢੇ ਹੋਏ ਮਟਰ ਆ, ਇਹ ਆਪਣੇ ਕਿਲੋ ਕੁ ਮਟਰ ਨਿਕਲੇ ਹੈਗੇ। ਤੇ ਹੁਣ ਇੱਥੇ ਆਪਾਂ ਲੈਤਾ ਜੀ ਚਿੱਟਾ ਸਿਰਕਾ, ਇੱਕ ਢੱਕਣ ਆਪਾਂ ਇਹ ਚਿੱਟੇ ਸਿਰਕੇ ਦਾ ਪਾਵਾਂਗੇ ਇਹਦੇ ਵਿੱਚ, ਪਾਣੀ ਦੇ ਵਿੱਚ ਇੱਕ ਢੱਕਣ ਹੀ ਪਾਵਾਂਗੇ ਜੀ ਆਪਾਂ, ਜ਼ਿਆਦਾ ਨਹੀਂ ਪਾਵਾਂਗੇ ਇਹ ਸਿਰਕਾ। ਇਹ ਵੇਖੋ ਜੀ, ਬਸ ਆਪਾਂ ਇੰਨਾ ਕੁ ਸਿਰਕਾ ਪਾਉਣਾ ਇਹ ਪਾਣੀ ਦੇ ਵਿੱਚ। ਤੇ ਹੁਣ ਜਿਹੜੇ ਆਪਾਂ ਇਹ ਮਟਰ ਕੱਢੇ ਹੋਏ ਸਾਰੇ ਆਪਾਂ ਪਾਣੀ ਦੇ ਵਿੱਚ ਪਾ ਲੈਣੇ ਆ।
ਤੇ ਵੇਖੋ ਜੀ, ਪਾਣੀ ਦੇ ਵਿੱਚ ਹੁਣ ਸਾਰੇ ਮਟਰ ਇਹ ਆਪਣੇ ਆਪ ਹੀ ਉੱਪਰ ਆ ਜਾਣਗੇ ਇਹ। ਤੇ ਸਾਰੇ ਮਟਰ ਵੇਖੋ ਜੀ ਪਾਣੀ ਦੇ ਉੱਪਰ ਆ ਗਏ ਤੇ ਇੱਥੇ ਆਪਾਂ ਨਾਲ ਦੀ ਨਾਲ ਹੀ ਗੈਸ ਬੰਦ ਕਰ ਦੇਣਾ। ਇੱਥੇ ਆਪਾਂ ਕੋਈ ਇਹਨੂੰ ਜ਼ਿਆਦਾ ਟਾਈਮ ਨਹੀਂ ਪਕਾਉਣਾ ਹੈਗਾ। ਤੇ ਇੱਕ ਮਿੰਟ ਦੇ ਵਿੱਚ ਵਿੱਚ ਹੀ ਇਹ ਸਾਰੇ ਦਾਣੇ ਪਾਣੀ ਦੇ ਉੱਪਰ ਆ ਜਾਣਗੇ ਇਸ ਤਰੀਕੇ ਨਾਲ, ਇਹ ਵੇਖੋ। ਤੇ ਹੁਣ ਆਪਾਂ ਕੀ ਕਰਾਂਗੇ ਜੀ ਨਾਲ ਦੀ ਨਾਲ, ਤੇ ਵੇਖੋ ਜੀ ਇੱਧਰ ਆਪਾਂ ਬਰਫ਼ ਦਾ ਡੋਂਗਾ ਸਿੱਧਾ ਹੀ ਪਾਣੀ ਦੇ ਵਿੱਚ ਪਾ ਲਿਆ। ਠੰਡਾ ਪਾਣੀ ਲੈ ਲੈਣਾ ਇਸ ਤਰੀਕੇ ਨਾਲ ਆਪਾਂ ਬਰਫ਼ ਵਾਲਾ, ਤੇ ਨਾਲ ਦੀ ਨਾਲ ਹੀ ਆਪਾਂ ਇਹ ਮਟਰ ਜਿਹੜੇ ਹੈਗੇ ਤੇ ਇਹਦੇ ਵਿੱਚ ਪਾ ਦਾਂਗੇ ਪਾਣੀ ਦੇ ਵਿੱਚ। ਇਹਦੇ ਨਾਲ ਇਹਦੀ ਜਿਹੜੀ ਪ੍ਰੋਸੈਸਿੰਗ ਹੁੰਦੀ ਹੈਗੀ ਇਹ ਰੁਕ ਜਾਂਦੀ, ਇਹ ਪੱਕਣ ਦੀ ਪ੍ਰੋਸੈਸਿੰਗ ਇਹਦੀ। ਇਹ ਵੇਖੋ ਜੀ, ਤੇ ਮਟਰ ਆਪਣੇ ਬਿਲਕੁਲ ਹਰੇ ਭਰੇ ਪਏ ਆ, ਇਹ ਕਲਰ ਇਹਨਾਂ ਦਾ ਬਿਲਕੁਲ ਨਹੀਂ ਚੇਂਜ ਹੋਇਆ। ਤੇ ਸਾਰੇ ਮਟਰ ਆਪਾਂ ਇਹ ਪਾ ਲਾਂਗੇ ਜੀ ਪਾਣੀ ਦੇ ਵਿੱਚ। ਤੇ ਇਹ ਵੇਖੋ ਜੀ, ਹੁਣ ਆਪਾਂ ਇਹਦੇ ਵਿੱਚੋਂ ਵੀ ਪਾਣੀ ਦੇ ਵਿੱਚੋਂ ਨਾਲ ਦੀ ਨਾਲ ਹੀ ਆਪਾਂ ਕੱਢ ਦਾਂਗੇ ਮਟਰਾਂ ਨੂੰ। ਵੇਖੋ ਜੀ, ਮਟਰ ਕਿੰਨੇ ਸੋਹਣੇ ਹਰੇ ਭਰੇ ਪਏ ਹੋਏ ਹੈਗੇ, ਬਿਲਕੁਲ ਇਹਨਾਂ ਦਾ ਰੰਗ ਨਹੀਂ ਚੇਂਜ ਹੋਇਆ ਗਰਮ ਪਾਣੀ ਦੇ ਵਿੱਚ ਪਾਉਣ ਨਾਲ। ਤੇ ਸਾਰੇ ਮਟਰ ਹੁਣ ਆਪਾਂ ਦੁਬਾਰਾ ਤੋਂ ਇਸ ਬਰਤਨ ਦੇ ਵਿੱਚ ਕੱਢ ਲਾਂਗੇ। ਤੁਸੀਂ ਇਹਨੂੰ ਸਿੱਧਾ ਕੱਪੜੇ ਤੇ ਵੀ ਕਿਸੇ ਤੇ ਕੱਢ ਸਕਦੇ ਹੈਗੇ। ਤੇ ਲਓ ਜੀ, ਇੱਥੇ ਆਪਾਂ ਲੈ ਲਿਆ ਇੱਕ ਸਾਫ਼ ਕੱਪੜਾ ਤੇ ਹੁਣ ਆਪਾਂ ਇਹ ਸਾਰੇ ਮਟਰ ਨਾ ਤੇ ਇਹਦੇ ਉੱਤੇ ਕੱਪੜੇ ਦੇ ਉੱਪਰ ਵਿਛਾ ਦਾਂਗੇ ਆਪਾਂ ਇਸ ਤਰੀਕੇ ਨਾਲ। ਤੇ ਇਹਨਾਂ ਨੂੰ ਆਪਾਂ ਇੱਕ ਵਾਰ ਪੂੰਝ ਲਾਂਗੇ ਜੀ ਮਟਰਾਂ ਨੂੰ, ਹਲਕਾ ਹਲਕਾ ਬਿਲਕੁਲ ਸੌਫਟ ਜਿਹੇ ਹੱਥ ਨਾਲ ਪੂੰਝਾਂਗੇ ਆਪਾਂ ਇਹਨੂੰ ਇਸ ਤਰੀਕੇ ਨਾਲ, ਹਲਕਾ ਹਲਕਾ ਜਿਹਾ ਮਸਲ ਲੈਣਾ ਬਸ ਇਹਨਾਂ ਨੂੰ, ਤਾਂ ਕਿ ਇਹਨਾਂ ਦਾ ਪਾਣੀ ਉੱਪਰੋਂ ਇਹ ਸੁੱਕ ਜੇ, ਜ਼ਿਆਦਾ ਨਹੀਂ ਆਪਾਂ ਇਹਨੂੰ ਰਗੜਨਾ ਹੈਗਾ। ਇਸ ਤਰੀਕੇ ਨਾਲ ਹਲਕਾ ਹਲਕਾ ਹੀ ਬਸ ਇਹਨਾਂ ਨੂੰ ਮਸਲਣਾ ਆਪਾਂ ਨੇ, ਤਾਂ ਕਿ ਇਹ ਜਿਹੜਾ ਇਹਨਾਂ ਦਾ ਪਾਣੀ ਜਿਹਾ ਬਸ ਉਹ ਸਾਫ਼ ਹੋ ਜੇ ਮਟਰਾਂ ਦੇ ਉੱਪਰ ਜਿਹੜਾ, ਤੇ ਛੇਤੀ ਇਹ ਸੁੱਕ ਜਾਣ ਮਟਰ। ਤੇ ਇਹ ਵੇਖੋ ਜੀ, ਆਪਾਂ ਮਟਰਾਂ ਨੂੰ ਇਸੇ ਤਰ੍ਹਾਂ ਹੀ ਹਲਕਾ ਹਲਕਾ ਪੂੰਝ ਕੇ ਤੇ ਬਿਲਕੁਲ ਸਾਫ਼ ਕਰ ਲਿਆ, ਇਹ ਸੁਕਾ ਲਿਆ। ਪਾਣੀ ਇਹਨਾਂ ਤੇ ਬਿਲਕੁਲ ਵੀ ਨਹੀਂ ਰਹਿਣਾ ਚਾਹੀਦਾ। ਤੇ ਜੇਕਰ ਤੁਹਾਨੂੰ ਲੱਗੇ ਵੀ ਥੋੜੇ ਮਟਰ ਗਿੱਲੇ ਹੈਗੇ, ਪਾਣੀ ਇਹਨਾਂ ਤੇ, ਤਾਂ ਤੁਸੀਂ ਇਹਨਾਂ ਨੂੰ ਥੋੜਾ ਜਿਹਾ ਮਤਲਬ ਨਾ ਤਾਂ ਇਹਨਾਂ ਨੂੰ ਪੱਖੇ ਥੱਲੇ ਸੁਕਾਉਣਾ, ਨਾ ਇਹਨਾਂ ਨੂੰ ਧੁੱਪੇ ਸੁਕਾਉਣਾ ਤੁਸੀਂ। ਇਸੇ ਤਰ੍ਹਾਂ ਹੀ ਜੀ ਬਸ ਤੁਸੀਂ ਮਟਰਾਂ ਨੂੰ ਖੁੱਲੇ ਰੱਖ ਦੇਣਾ ਤੇ ਆਪਣੇ ਆਪ ਇਹ ਸੁੱਕ ਜੇ ਜਾਣਗੇ। ਤੇ ਜਦੋਂ ਤੁਸੀਂ ਇਹ ਇਸ ਤਰੀਕੇ ਨਾਲ ਚੈੱਕ ਕਰਕੇ ਵੇਖ ਲੈਣਾ ਵੀ ਹੱਥਾਂ ਨੂੰ ਪਾਣੀ ਤਾਂ ਨਹੀਂ ਲੱਗਦਾ ਮਟਰਾਂ ਤੋਂ, ਤੇ ਜੇਕਰ ਮਟਰ ਬਿਲਕੁਲ ਸੁੱਕ ਗਏ ਤਾਂ ਫੇਰ ਹੀ ਇਹ ਪੈਕ ਕਰਨੇ ਆ ਜੀ। ਤੇ ਵੇਖੋ ਹੁਣ ਆਪਣੇ ਮਟਰ ਇਹ ਬਿਲਕੁਲ ਸੁੱਕੇ ਵੇ ਹੈਗੇ। ਤੇ ਹੁਣ ਇੱਥੇ ਆਪਾਂ ਲੈਤੀ ਜੀ ਇਹ ਬੋਤਲ, ਤੁਸੀਂ ਇਦਾਂ ਦੀ ਬੋਤਲ ਵੀ ਲੈ ਸਕਦੇ ਆ, ਤੇ ਜਾਂ ਤੁਸੀਂ ਇਦਾਂ ਦੇ ਪੈਕਟ ਵਗੈਰਾ ਲਿਫਾਫੇ ਵਗੈਰਾ ਹੈਗੇ ਤਾਂ ਤੁਸੀਂ ਉਹਨਾਂ ਵਿੱਚ ਵੀ ਪਾ ਸਕਦੇ ਆ। ਹੁਣ ਮੈਂ ਇਹਨਾਂ ਦੋਨਾਂ ਦੇ ਵਿੱਚ ਹੀ ਪਾਉਂਗੀ ਮਟਰ, ਇਹ ਪੈਕਟ ਦੇ ਵਿੱਚ ਵੀ ਪਾਉਂਗੀ ਤੇ ਬੋਤਲ ਦੇ ਵਿੱਚ ਵੀ। ਤੇ ਵੇਖੋ ਜੀ, ਆਪਾਂ ਇਹ ਪੋਲੀਥੀਨ ਦੇ ਵਿੱਚ ਇਹ ਮਟਰ ਭਰ ਲਏ ਤੇ ਇਹਨੂੰ ਆਪਾਂ ਜ਼ਿਆਦਾ ਨਹੀਂ ਭਰਨਾ ਹੈਗਾ ਉੱਪਰ ਤੱਕ, ਤੇ ਇਹਦੇ ਵਿੱਚ ਹਵਾ ਜੀ ਵੀ ਨਹੀਂ ਭਰਨੀ ਚਾਹੀਦੀ। ਤੇ ਹਵਾ ਤੁਸੀਂ ਇਹ ਜਦੋਂ ਇਸ ਤਰੀਕੇ ਨਾਲ ਤੁਸੀਂ ਇਹ ਤੇ ਰਬੜ ਚੜਾਉਂਗੇ, ਰਬੜ ਚੜਾਵਾਂਗੇ ਆਪਾਂ ਇਹ ਤੇ ਹੁਣ ਜੀ।
ਤੇ ਵੇਖੋ ਜੀ, ਹੁਣ ਆਪਾਂ ਇਹਨੂੰ ਜ਼ਿਆਦਾ ਵੀ ਨਹੀਂ ਭਰਿਆ ਤੇ ਇਹਦੇ ਵਿੱਚ ਹਵਾ ਵੀ ਨਹੀਂ ਭਰੀਗੀ। ਜੇ ਜੇਕਰ ਹਵਾ ਜੀ ਲੱਗੇ ਨਾ ਵੀ ਭਰੀ ਹੋਈ ਹੈ ਲਿਫਾਫੇ ਦੇ ਵਿੱਚ ਪੋਲੀਥੀਨ ਦੇ, ਤਾਂ ਤੁਸੀਂ ਉਹ ਕੱਢ ਦੇਣੀ ਹੈਗੀ। ਇਸ ਤਰੀਕੇ ਨਾਲ ਪਾ ਲੈਣੇ ਮਟਰ। ਤੇ ਹੁਣ ਮੈਂ ਬੋਤਲ ਦੇ ਵਿੱਚ ਵੀ ਮਟਰ ਭਰੂੰਗੀ ਜੀ ਸਾਰੇ ਇਹ। ਤੇ ਇਹ ਵੇਖੋ ਜੀ, ਇੱਥੇ ਹੁਣ ਆਪਾਂ ਮਟਰ ਦੋਨੇ ਭਰ ਲਏ ਹੈਗੇ, ਬੋਤਲ ਦੇ ਵਿੱਚ ਵੀ ਭਰ ਲਏ ਤੇ ਲਿਫਾਫੇ ਦੇ ਵਿੱਚ ਵੀ ਪੋਲੀਥੀਨ ਦੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਫਰਿੱਜ 'ਚ ਆਪਾਂ ਇਹਨਾਂ ਨੂੰ ਕਿੱਥੇ ਰੱਖਾਂਗੇ ਜੀ। ਤੇ ਵੇਖੋ ਜੀ, ਜਿਹੜੀ ਆਪਾਂ ਹੁਣ ਬੋਤਲ ਭਰ ਕੇ ਰੱਖੀ ਹੈ, ਇਹਨੂੰ ਆਪਾਂ ਇੱਥੇ ਲਗਾ ਦਾਂਗੇ। ਤੇ ਜਿਹੜੇ ਆਪਾਂ ਇਹ ਪੈਕਟ ਦੇ ਵਿੱਚ ਪਾਏ ਆ, ਇਹਨੂੰ ਆਪਾਂ ਇਹ ਖਾਨੇ ਦੇ ਵਿੱਚ ਰੱਖ ਦਾਂਗੇ। ਇਸੇ ਤਰੀਕੇ ਨਾਲ ਹੀ ਤੁਸੀਂ ਮਟਰ ਸਟੋਰ ਕਰ ਸਕਦੇ ਆ ਜੀ। ਤੇ ਇਹ ਇੱਕ ਸਾਲ ਤੱਕ ਬਿਲਕੁਲ ਨਹੀਂ ਖਰਾਬ ਹੋਣਗੇ। ਹੁਣ ਜਦੋਂ ਵੀ ਤੁਹਾਡਾ ਮਨ ਕਰੇ, ਤੁਸੀਂ ਮਟਰਾਂ ਦੀ ਸਬਜ਼ੀ, ਮਟਰ ਪਨੀਰ ਤੇ ਜੋ ਵੀ ਮਟਰਾਂ ਦੀ ਰੈਸਪੀ ਬਣਦੀ ਉਹ ਬਣਾ ਸਕਦੇ ਆਂਗੇ ਗਰਮੀ ਦੇ ਵਿੱਚ ਵੀ। ਤੇ ਕੋਈ ਵੀ ਮਹਿੰਗੇ ਮਟਰ ਖਰੀਦਣ ਦੀ ਲੋੜ ਨਹੀਂ ਹੈਗੀ ਜੀ। ਤੇ ਇਸੇ ਤਰੀਕੇ ਨਾਲ ਤੁਸੀਂ ਸਟੋਰ ਕਰਕੇ ਰੱਖੋ ਮਟਰ। ਭੈਣਾਂ ਲਈ ਬਹੁਤ ਹੀ ਖਾਸ ਵੀਡੀਓ ਆ, ਤੇ ਭੈਣਾਂ ਇਹ ਕੰਮ ਜ਼ਰੂਰ ਕਰਨ ਜੀ, ਮਟਰ ਸਟੋਰ ਕਰਕੇ ਰੱਖਣ ਜੀ। ਤੇ ਹੁਣ ਸਸਤੇ ਮਟਰ ਹੈਗੇ ਜਿਵੇਂ, ਤੇ ਅੱਗੇ ਅੱਗੇ ਇਹ ਮਹਿੰਗੇ ਹੋ ਜਾਣੇ ਹੈਗੇ ਗਰਮੀ ਦੇ ਵਿੱਚ ਵੀ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।